ਨਿਊਜ਼ੀਲੈਂਡ ਦੀ ਟੀਮ ਵੱਲੋਂ ਮੇਰੇ ਪੰਜਾਬੀ ਵੀਰੋ ਵਧਿਆ ਹੋਇਆ ਚਾਰ ਰਵੀ ਆਓ ਸਾਹਮਣੇ
ਜਾਫਰ ਅਲੀ, ਜਾਫਰ ਅਲੀ, ਜਾਫਰ ਅਲੀ, ਜਾਫਰ ਅਲੀ, ਜਾਫਰ ਅਲੀ, ਆ ਕੰਬੋ ਕੰਬੋ ਕੰਬੋ, ਪਹਿਲੀ ਕਬੱਡੀ ਦੇ ਕਬੱਡੀ ਕਬੱਡੀ ਕਬੱਡੀ
ਵੀ ਇਸ ਵੇਲੇ ਮਲਕ ਕਬੱਡੀ ਪਾ ਰਿਹਾ ਹੈ। ਇਹ ਬਿਨਿਆਮੀਨ ਮਲਕ ਆ, ਇਹ ਲਹਿੰਦੇ ਪੰਜਾਬ ਦਾ, ਆਓ ਕਹਿੰਦੇ ਪੰਜਾਬ ਦੇ ਚਾਰ ਨੇ ਜੋਲੇ ਦਾ ਅੰਸ਼ ਜਿਵੇਂ ਮਰਕਾ ਗਿਆ ਬੈਠੇ ਆਨੰਦ ਮਾਣਦੇ ਤੇਰੀ ਖੇਡ ਦਾ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ, ਇਹ ਅੰਬਾ ਸੁਰ ਸਿੰਘ ਹੈ, ਇਹ ਰਵੀ ਸ਼ੇਰ ਸਿੰਘ ਦਾ ਪੁੱਤਰ ਆ। ਇੱਕ ਪਾਸੇ ਕਹਿੰਦੇ ਆਓ ਗੁੱਜਰ ਕਰਦਾ ਕੋਸ਼ਿਸ਼, ਨਫੀਸ ਗੁੱਜਰ
ਕਰਾਉਣ ਵਾਲੀ ਗੱਲ ਕਰ ਗਿਆ। ਆਹ ਰੇਡ ਪਾਉਣ ਦੇ ਵਾਸਤੇ ਤਬਸ਼ਰ ਦੁੱਲਾ, ਨਿਜ਼ਾਮਪੁਰ ਚੇਲਿਆਂ ਵਾਲਾ ਪਿੰਡ, ਜ਼ਿਲ੍ਹਾ ਫੈਸਲਾਬਾਦ, ਲਹਿੰਦੇ ਪੰਜਾਬ ਦੀ ਧਰਤੀ ਦਾ। ਆ ਬੱਲੇ ਬੱਲੇ ਕਰਾਉਣ ਵਾਲੀ ਗੱਲ ਕਰ ਰਿਹਾ ਨਿਊਜ਼ੀਲੈਂਡ ਦੇ ਵਿੱਚ। ਆ ਦੂਸਰੇ ਪਾਸੇ ਕਾਂਗੇ ਵਾਲਾ ਹਣ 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 ਰੇਡ
ਅੰਬੇ ਦੀਆਂ ਦੋ ਸੌ ਡਾਲਰ ਤਿੰਨ ਰੇਡਾਂ ਦਾ ਗੁਰਵਿੰਦਰ ਬਰਾੜ, ਜਸਮੇਲ ਸਿੰਘ ਜੀ ਫੌਜੀ ਤੇ ਅਮਨ ਬਲਾਸਪੁਰੀ, ਉਹਨਾਂ ਵੱਲੋਂ ਇਹ ਮਾਨ ਸਨਮਾਨ ਬਖਸ਼ੇ ਜਾਣਗੇ। ਦੁੱਲੇ ਦੀ ਪਹਿਲੀ ਰੇਡ ਜਿਹੜੀ ਕਾਮਯਾਬ ਹੋ ਚੁੱਕੀ ਹੈ। ਇਸ ਵੇਲੇ ਖੇਡ ਮੈਦਾਨ ਵਿੱਚ ਬਿਨਿਆਮੀਨ ਮਲਕ ਪਾਉਂਦਾ ਰੇਡ। ਆਓ ਸਕੇ ਭਰਾ ਕੰਨੀਆਂ ਤੇ ਲੱਗੇ ਹੋਏ ਨੇ ਇੱਕ ਪਾਸੇ ਪਿਛਲੇ ਇਸੇ ਕਹਿੰਦੇ ਕੱਪ ਦਾ ਬੈਸਟ ਜਾਫੀ ਰਿਹਾ ਇਹ ਪਿੰਦੂ ਹੈ ਸੀਚੇ ਵਾਲੀਆ। ਰੇਡਰਾਂ ਦੇ ਵਿੱਚ ਕਹਿੰਦੇ ਨੌਜਵਾਨ ਬੜੇ ਲੰਬੇ ਸਮੇਂ ਬਾਅਦ ਤੇਰੇ ਵਰਗਾ ਕੋਈ ਰੇਡਰ ਵੇਖਿਆ ਜਿਹਨੇ ਜੁਰਤ ਨਾਲ ਕਬੱਡੀਆਂ ਪਾਈਆਂ ਨੇ। ਮੈਨੂੰ ਤੇਰੇ ਚੋਂ ਆਪਣਾ ਭੁਲੇਖਾ ਪੈਂਦਾ। ਆਓ ਸਾਹਮਣੇ ਇੱਕ ਪਾਸੇ ਰਵੀ ਤੇ ਨਫੀਸ, ਨਫੀਸ ਆ ਆਇਆ, ਨਫੀਸ ਗੁੱਜਰ ਲਾ ਗਿਆ ਤਕੜਾ ਜੱਫਾ ਆਪਣੀ।
ਸਾਡੇ ਵੀ ਸੌ ਡਾਲਰ ਦੇ ਮਾਨ ਸਨਮਾਨ ਨੇ, ਬਹੁਤ ਬਹੁਤ ਧੰਨਵਾਦ। ਆ ਮੈਦਾਨ ਵਿੱਚ ਤਬਸ਼ਰ, ਆ ਦੂਸਰੇ ਪਾਸੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆ ਸੀਚੇ ਵਾਲੀਆ ਕੋਸ਼ਿਸ਼ ਕਰਦਾ ਹਾਂ ਡੱਕ ਲੈਣ ਦੀ ਕਿ ਅੰਮ੍ਰਿਤਸਰ ਲਾਵੇਂ ਲੁਧਿਆਣੇ ਨੂੰ, ਆ ਨਕਸ਼ੇ ਉੱਤੇ ਵੇਖ ਕੇ ਰੋ ਪਿਆ।
ਆ ਮੈਂ ਪੰਜਾਬ ਪੁਰਾਣੇ ਨੂੰ ਨਕਸ਼ੇ ਉੱਤੇ ਵੇਖ ਰੋ ਪਿਆ, ਮੈਂ ਪੰਜਾਬ ਪੁਰਾਣੇ ਨੂੰ। ਆ ਅੰਬਾ ਆ ਗਿਆ, ਉਧਰ ਮੱਖਣ ਵੀ ਆ ਗਿਆ। ਅਸੀਂ ਕੌਣ ਹੁੰਨੇ ਐ ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਨੇ ਐ। ਮੱਖਣਾ ਜਿਉਂਦਾ ਬਹਾਦਰ ਹੈ।
ਤੇ ਜੱਟ ਜੱਟ ਫੇਰ ਆ ਤਿਆਰ ਖੁੱਤੀ ਪਾਉਣ ਨੂੰ ਤੇ ਖੁੱਤੀ ਪੈ ਵੀ ਗਈ। ਸੋ ਸਾਰੀ ਸੰਗਤ ਦਾ ਧੰਨਵਾਦ ਹੈ। ਸਮਾਂ ਆਉਣ ਤੇ ਮੱਖਣ ਜੀ ਨੂੰ ਵੱਡੀ ਆ ਰੇਡ ਪਾਉਣ ਦੇ ਵਾਸਤੇ ਮੱਖਣ ਮੱਖੀ ਵਾਲਾ, ਮੱਖਣ ਸੰਧੂ ਪਰਿਵਾਰ ਦਾ, ਮੱਖੀ ਕਲਾਂ ਪਿੰਡ ਹੈ, ਬੜਾ ਚੋਟੀ ਦਾ ਕਬੱਡੀ ਖਿਡਾਰੀ। ਆ ਤਿੱਖਾ ਜਿਹਾ ਇੱਕ ਦੀ ਡਾਹ, ਦੂਸਰੇ ਦਾ ਜੱਫਾ। ਆ ਹੁੰਦੀਆਂ ਕਮਾਲਾਂ। ਕੀ ਇਸ਼ਾਰੇ ਨੇ ਅਮਨ ਦੁੱਗਾ ਜੀ।
ਫੈਸਲਾ ਨੰਬਰ ਰੇਡਰ ਦਾ।
ਵਧੀਆ ਖੇਡ।
ਫਰੀ ਤੇ ਸਾਰੀ ਗੱਲ ਆ ਜਾਂਦੀ ਹੈ, ਪਰ ਰਾਣੇ thank you ਤੇਰਾ ਮੇਰਾ ਭਰਾ, ਤੂੰ ਇਹ ਨੌਜਵਾਨਾਂ ਸੱਚੀ ਬੋਲੀ ਬੋਲ ਕੇ ਸਬੂਤ ਦੇ ਦਿੱਤਾ ਚੰਗੇ ਖਿਡਾਰੀ ਹੋਣ ਦਾ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਕਬੱਡੀ ਬਿਲਾਲ, ਇਹ ਮੇਰੇ ਵੀਰੋ ਬਿਲਾਲ ਮੋਹਸਿਨ ਢਿੱਲੋਂ ਹੈ, ਪਾਉਂਦਾ ਰੇਡ। ਆਓ ਪਾਉਂਦਾ ਰੇਡ ਪਾਕਿਸਤਾਨ ਤੇ ਕਹਿੰਦੇ ਨਿਊਜ਼ੀਲੈਂਡ ਦਾ ਮੈਚ ਫਸ ਗਈਆਂ ਗੁੱਡੀਆਂ, ਦੁਨੀਆ ਲੈਂਦੀ ਨਜ਼ਾਰੇ ਐਨ ਮੇਰੇ ਵੀਰੋ। ਨਿਊਜ਼ੀਲੈਂਡ ਸਪਾਂਸਰ ਕੀਤੀ ਹੈ ਅੱਜ ਨਿਊਜ਼ੀਲੈਂਡ ਦੀ, ਸਾਰੇ ਭਰਾਵਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਸ਼ਾਜੀ ਆ ਫਰਿਆਦ ਦਾ ਵੀਰ ਆ। ਆਓ ਸਾਹਮਣੇ ਕਹਿੰਦੇ ਨਫੀਸ ਗੁੱਜਰ, ਨਫੀਸ ਗੁੱਜਰ, ਦੋਨੋਂ ਗੁੱਜਰ, ਦੋਨੋਂ ਗੁੱਜਰ, ਦੋਨੋਂ ਸਿਰੇ ਦੇ ਖਿਡਾਰੀ। ਨਿਊਜ਼ੀਲੈਂਡ ਦੇ ਜਿਹੜੇ ਪਹਿਲੇ ਤਿੰਨ ਜੱਫੇ ਲੱਗਣਗੇ, ਆਜ਼ਾਦ ਕਬੱਡੀ ਕਲੱਬ ਵੱਲੋਂ ਇੱਕ ਹਜ਼ਾਰ ਡਾਲਰ ਜੈਜ਼ ਧਾਲੀਵਾਲ ਮੇਰੇ ਕੋਲੇ ਫੜਾ ਗਿਆ ਸਾਡਾ ਵੀਰ, ਬਹੁਤ ਬਹੁਤ ਧੰਨਵਾਦ ਕਰਦੇ ਆ। ਪਰ ਅੰਬੇ ਦੇ ਵਿੱਚ ਬੜੀ
ਇੱਧਰ ਖੇਡ ਕਬੱਡੀ ਤਬਸ਼ਰ ਦੁੱਲਾ।
ਦੁੱਲਾ ਦੁੱਲਾ ਦੁੱਲਾ, ਇਹਨੂੰ ਪੁੱਛਿਆ ਵੀ ਤੇਰਾ ਦੁੱਲਾ ਨਾਂ ਕਿਹਨੇ ਰੱਖਿਆ ਛੋਟਾ? ਕਹਿੰਦਾ ਤੇਜੀ ਦਿਓਲ ਨੇ, ਟੋਰਾਂਟੋ ਵਾਲੇ ਨੇ ਮੇਰਾ ਨਾਂ ਰੱਖਿਆ। ਵਾਹਿਗੁਰੂ ਦੇ ਤਿੰਨ ਜੱਫੇ ਪੰਜ ਸੌ ਡਾਲਰ ਦੇ ਆਸਟ੍ਰੇਲੀਆ ਤੋਂ ਵੱਡੇ ਮਾਨ ਸਨਮਾਨ। ਇੱਕ ਪਾਸੇ ਸ਼ੌਕਤ ਸੱਪਾਂ ਵਾਲਾ ਔਰ ਦੂਜੇ ਪਾਸੇ ਮੱਖਣ ਮੱਖੀ।
ਮੱਖਣ ਮੱਖੀ ਦੀਆਂ ਅਗਲੀਆਂ ਤਿੰਨ ਰੇਡ ਕਮੇਟੀ ਫੈਸਲਾ ਕਰ ਰਹੀ। ਦਿਲਾਵਰ ਹਰੀਪੁਰੀਆ ਦੇ ਸਾਰੇ ਸਾਥੀ ਆ ਮੈਦਾਨ ਦੇ ਵਿੱਚ। ਕਲੀਮੁੱਲਾ ਜੱਟ, ਕਲੀਮੁੱਲਾ ਜੱਟ, ਦੁੱਗਾ ਵਾਲਾ ਖੁਸ਼ੀ ਫੈਨ ਜਿਹਦੀ ਵੱਧ ਦੁਨੀਆ ਕਾਉਂਦਾ ਕਿਸੇ ਤੋਂ ਨਾ ਘੱਟ ਬੱਲੀਏ, ਖੇਡਦਾ ਦਲੇਰੀ ਨਾਲ, ਦਲੇਰੀ ਨਾਲ, ਦਲੇਰੀ ਨਾਲ। ਆ ਦੁੱਗਾ ਵਾਲਾ ਜੱਟ ਬੱਲੀਏ, ਆ ਦੁੱਗਾ ਵਾਲਾ ਜੱਟ ਬੱਲੀਏ, ਹੇ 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 ਆ
ਕੀ ਫੇਰ ਸਿਰੇ ਦੀ ਖੇਡ ਹੈ, ਸਿਰੇ ਦੀ ਬਾਜੀ ਹੈ, ਸ਼ਾਜੀ ਦੀ ਰੇਡ ਹੈ। ਆਓ ਨਫੀਸ ਗੁੱਜਰ ਦੀ ਕਹਿੰਦੇ ਕੋਸ਼ਿਸ਼ ਹੈ, ਮੁੰਡੇ ਗੁੱਜਰਾਂ ਦੇ ਖੇਡਣਗੇ ਬਿੱਟੂ ਦਗਾਲ ਕਬੱਡੀ ਕਲੱਬ ਦੇ ਲਈ ਚੋਣ ਕਰ ਲਈ ਮੈਲਬਰਨ ਵਾਲਿਆਂ ਨੇ। ਆਓ ਇੱਕ ਪਾਸੇ ਕਹਿੰਦੇ ਸ਼ਾਜੀ ਤੇ
ਦਾ ਲਾਹੌਰ ਦੇ ਸਟੇਸ਼ਨ ਨੂੰ ਮੇਰੇ ਨੈਣ ਤਰਸਦੇ ਰਹਿੰਦੇ ਨੇ,
ਨਨਕਾਣਾ ਦੇਖਣ ਨੂੰ ਮੇਰੇ ਨੈਣ ਤਰਸਦੇ ਰਹਿੰਦੇ ਨੇ। ਆਓ ਨਨਕਾਣਾ ਦੇਖਣ ਨੂੰ। ਲਓ ਇੱਕ ਪਾਸੇ ਖੁਸ਼ੀ, ਖੁਸ਼ੀ ਦੇ ਤਿੰਨ ਜੱਫੇ।
ਹਰੀ ਮੈਦਾਨ ਦੇ ਅੰਦਰ ਅੰਮ੍ਰਿਤ ਸੰਧੂ ਜੀ ਤੇ ਹਰਪਾਲ ਸਿੰਘ ਜੀ ਸੰਧੂ ਦਸੂਹੇ ਵਾਲਿਆਂ ਵੱਲੋਂ ਇਹ ਦੋ ਸੌ ਡਾਲਰ ਦੀ ਰੇਡ ਮੈਦਾਨ ਦੇ ਅੰਦਰ ਦੇਖਦੇ ਵੀ ਪੈਂਦੀ ਹੋਈ। ਅੱਗੇ ਵੱਧ ਗਏ, ਇਹ ਹੈ ਬਲਵੀਰ, ਇਹ ਹੈ ਦੁੱਲਾ, ਹਰ ਦੂਸਰੇ ਪਾਸੇ ਸ਼ੌਕ ਸੱਪਾਂ ਵਾਲਾ ਹੱਕ ਕਰਦਾ ਕੋਸ਼ਿਸ਼ ਡੱਕ ਲੈਣ ਦੀ ਪੁਆਇੰਟ।
ਲਓ
ਸਾਰਾ ਮੱਧੂ ਦੇ ਸੋ ਮਾਨ ਸਨਮਾਨ ਜਿਹੜਾ ਹੈ ਮੱਧੂ ਉਹਨਾਂ ਵੱਲੋਂ, ਸਮਰਾ ਬ੍ਰਦਰਜ਼ ਵੱਲੋਂ ਉਹ ਦਿੱਤਾ ਜਾਊਗਾ ਜਾਫੀ ਨੂੰ, ਜੇ ਧਾਵੀ ਨੰਬਰ ਲਏਗਾ ਤੇ ਧਾਵੀ ਨੂੰ। ਲਾ ਇਧਰਲੇ ਪਾਸੇ ਖੇਡ ਕਬੱਡੀ, ਕਹਿੰਦੇ ਟੈਕਨੀਕਲ ਕਮੇਟੀ ਦਾ ਫੈਸਲਾ ਆਖਰੀ ਹੋਊਗਾ, ਕੋਈ ਆਰਗੂਮੈਂਟ ਨਹੀਂ ਕਰ ਸਕੇ, ਸਾਰੇ ਵੀ ਨੋਟ ਕਰ ਲੈਣ। ਲਾ ਇਧਰਲੇ ਪਾਸੇ ਮਲਕ ਵੀ ਨਹੀਂ ਅੰਬੀ
ਜਿਹੜਾ ਜਾਫੀ ਜੱਫਾ ਲਾ ਦੂਗਾ। ਛੱਪੇ ਥਿਆੜੇ ਉਹਨਾਂ ਵੱਲੋਂ ਦੀਪਾ ਤੇ ਸਾਬੀ ਹੋਣੀ ਯੂਬਾ ਸਿਟੀ ਤੋਂ ਇਮਾਨ ਸਨਮਾਨ ਬਖਸ਼ਣਗੇ। ਲਓ ਅੰਬੇ ਦੀ ਰੇਡ, ਅੰਬੇ ਦੀ ਰੇਡ, ਪਰ ਅਮਨ ਦੁੱਗਾ ਦਾ ਫੈਸਲਾ ਹੈ ਵੀ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਹੈ ਥੋੜਾ। ਸ਼ੌਕਤ।
ਸੋ ਵਾਹਿਗੁਰੂ ਦੇ ਦੋ ਜੱਫਿਆਂ ਦੇ ਉੱਪਰ ਪੰਜ ਸੌ ਡਾਲਰ ਹੋਊਗਾ। ਬਿੰਦਰ ਕੋਹਲੀ, ਬਿੱਲਾ ਮੂਸਾਪੁਰੀ, ਹਰਦੀਪ ਸਿੰਘ ਜੀ।
ਸ਼ਰਤੀ ਹੈ, ਬੜੀ ਮਿਹਰਬਾਨੀ, ਬਹੁਤ ਬਹੁਤ ਧੰਨਵਾਦ। ਆਓ ਜੀ ਜੁੜੀਏ ਖੇਡ ਕਬੱਡੀ ਨਾਲ।
ਸ਼ਾਜੀ ਸ਼ਕਰਪੁਰੀ ਅਗਲੀ ਰੇਡ ਨਿਊਜ਼ੀਲੈਂਡ ਦੀ ਟੀਮ ਵੱਲੋਂ ਮੈਦਾਨ ਦੇ ਵਿੱਚ ਪੈਂਦੀ ਹੈ। ਆ ਦੇਖਦਾ ਵੀ ਨਫੀਸ ਗੁੱਜਰ, ਬਿਲਾਲ ਅਸਲਮ ਗਿੱਲ, ਰਾਣਾ ਅਲੀ ਸ਼ਾਨ, ਜ਼ਫਰ ਅਲੀ ਕੰਬੋ। ਲਓ ਨਫੀਸ ਗੁੱਜਰ ਚਾਰ ਸੌ ਅਠਾਹਠ ਸਮੁੰਦਰੀ ਵਾਲਾ, ਹੁਣ ਆਪਾ ਜੱਫਾ ਕਿ ਨਹੀਂ? ਬੱਲੇ ਬੱਲੇ ਵੱਜ ਗਈ ਖਿੱਚ, ਕਬੱਡੀ ਕਬੱਡੀ ਕਬੱਡੀ। ਹੇ ਛੱਡ ਵੀ ਛੱਡ ਛੱਡ ਨੌਜਵਾਨ, ਛੱਡਦੇ ਵੀ ਨੌਜਵਾਨ। ਨਫੀਸ, ਇਹ ਹੈ ਨਫੀਸ ਗੁੱਜਰ,
ਨਫੀਸ ਗੁੱਜਰ ਮੈਂ ਸਰੇ ਸਨਮਾਨ ਬਖਸ਼ੇ ਜਾਣਗੇ। ਲਓ ਸਾਹਮਣੇ ਅਗਲੀ ਕਬੱਡੀ ਮੇਰੇ ਪੰਜਾਬੀ ਵੀਰੋ, ਬਿਲਾਲ ਮੌਸਮ ਢਿੱਲੋਂ, ਬਿਲਾਲ ਮੌਸਮ ਢਿੱਲੋਂ। ਅਰਸ਼ ਦਿਖਾ ਕੋਈ ਸਿਰੇ ਦਾ ਜੱਫਾ ਕਾਂਗੇ ਵਾਲਿਆ, ਆ ਚੰਨਣ ਸਿਓ ਦਾ ਪੋਤਾ ਇਸ ਵੇਲੇ ਆਓ ਕਰਦਾ ਕਮਾਲ ਮੇਰੇ ਮਿੱਤਰੋ, ਵਾਜੀਆਂ ਧੌਲਾ ਲੱਗਦਾ ਜ਼ੋਰ, ਹੰਦੇ ਨੇੜੇ ਹੰਦੇ ਨੇੜੇ ਲਲੋ ਮੁਕਾਬਲਾ ਸਖਤ, ਲਾ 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 ਹੋ ਗਈ, ਖੜਾ ਗਿਆ ਹੱਲ ਜੀ।
ਦਾ ਦਲਾਵਰ ਜੀ, ਉਹ ਰੇਡਰ ਨੂੰ ਦਿੱਤਾ ਗਿਆ ਮੋਹਸਨ ਬਿਲਾਲ ਢਿੱਲੋਂ ਨੂੰ। ਲਾ ਮੱਖਣ ਮੱਖੀ ਵਾਲਾ ਅਗਲੀ ਕਬੱਡੀ ਮਾਝੇ ਦਾ ਮਜਾਲ ਔਰ ਦੂਸਰੇ ਪਾਸੇ ਹਨੇਰੀ ਸਾ ਕਮਾਲਾਂ ਕਰਦਾ ਹੋਇਆ ਮੁੰਡਾ, ਦੇਖ ਲਓ ਕਿਵੇਂ ਤਿਲਕਦਾ ਜਾਂਦਾ। ਪਹਿਲੀ ਰੇਡ ਪੈ ਗਈ ਹੈ, ਦੋ ਹੋਰ ਪੈਣਗੇ। ਸੁੱਖਾ ਚੱਕਾ ਵਾਲਾ, ਸੱਤਾ ਮਠਾਡਾ, ਜਤਿੰਦਰ ਜਾਲ ਪੰਜ ਸੌ ਡਾਲਰ ਦੇ ਫੈਸਲੇ ਹੋਣਗੇ। ਤਾਂ ਮਨਕ ਬਿਲੀਆਂ ਮੇਰੀ ਅਗਲੀ ਕਬੱਡੀ ਪਾਉਣ ਦੇ ਵਾਸਤੇ ਹਰ ਹਰ ਅੱਧਾ ਹੋਇਆ ਕਬੱਡੀ ਖਿਡਾਰੀ, ਬੱਲੇ ਬੱਲੇ ਆ ਨਹੀਂ ਰੀਸਾਂ ਅੰਨੀ ਡੌਲਿਆਂ 'ਚ ਜਾਨ ਥੰਮ ਦੇਈਦਾ ਤੂਫਾਨ।
ਵਾਹ, ਇਹ ਨਵਾਬ ਹੈ ਕਬੱਡੀ ਦਾ। ਪੰਜ ਸੌ ਡਾਲਰ ਦੀ ਪਹਿਲੀ ਰੇਡ ਜਿਹੜੀ ਆਜ਼ਾਦ ਕਬੱਡੀ ਕਲੱਬ ਵੱਲੋਂ ਅੰਬੇ ਦੀ ਖੇਡ ਮੈਦਾਨ ਦੇ ਵਿੱਚ ਪੈ ਗਈ ਹੈ। ਗੋਪਾ ਬੈਂਸ, ਬਬਲੂ ਕੁਰੂਕਸ਼ੇਤਰ, ਗੋਪੀ ਹਕੀਮਪੁਰ ਹੁਣਾਂ ਦਾ ਦੋ ਲੱਖ ਡਾਲਰ ਦਾ ਅੱਜ ਵੱਡਾ ਸਹਿਯੋਗ ਹੈ ਮੇਰੇ ਵੀਰੋ ਜੀ। ਵਿਕ ਹੇਸਟਿੰਗ, ਅੰਬੇ ਦੀਆਂ ਤਿੰਨ ਕਬੱਡੀਆਂ ਪੰਜ ਸੌ ਡਾਲਰ ਦੀਆਂ ਇਹਨਾਂ ਵੱਲੋਂ ਵੀ।
ਖੁਸ਼ੀ ਕਲੀਮੁੱਲਾ ਖੁਸ਼ੀ, ਕਲੀਮੁੱਲਾ ਦੇ ਖੁਸ਼ੀ, ਕਲੀਮੁੱਲਾ ਦੇ ਖੁਸ਼ੀ, ਕਲੀਮੁੱਲਾ ਦੇ ਖੁਸ਼ੀ ਹੈ।
ਵਾਹ ਸੋਹਣੀ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹਟ ਜਾਓ ਪਾਸੇ, ਹਾਂ ਮੁੰਡਾ ਦੇਖ ਲੈ ਵੀ ਵੱਜੂ ਇੱਕ ਦੇ ਵਿੱਚ। ਅਗਲੀ ਕਬੱਡੀ ਪਾਉਣ ਦੇ ਵਾਸਤੇ ਮੱਖਣ ਮੱਖੀ ਵਾਲਾ, ਹਰ ਨਫੀਸ ਗੁੱਜਰ ਆ ਟੱਕਰਨ ਦੀ ਕਰਦਾ ਕੋਸ਼ਿਸ਼। ਵੱਜ ਤਿੰਨ ਜੱਫਿਆਂ ਦਾ ਪੰਦਰਾਂ ਸੌ ਡਾਲਰ ਹੋਊਗਾ। ਸਮਰਾ ਬ੍ਰਦਰਜ਼, ਸੁਖਦੇਵ ਸਮਰਾ, ਸ਼ਿੰਦਰ ਸਮਰਾ ਤੇ ਭੋਲਾ ਸਮਰਾ, ਖੁਸ਼ੀ ਦੁਕਾਨ ਦੇ ਤਿੰਨ ਜੱਫੇ ਪੰਦਰਾਂ ਸੌ ਡਾਲਰ ਦੇ ਹੋਣਗੇ। ਅੱਜ ਦੇ ਮੈਦਾਨ ਦੇ ਵਿੱਚ ਕੌਣ ਆ? ਬੱਲੇ ਬੱਲੇ ਮੋਹਸਿਨ ਬਿਲਾਲ ਚੱਲੋਂ ਆ, ਸਜਾਦਾ ਪਿੰਡ ਵਾਲਾ ਆ, ਦੂਸਰੇ ਪਾਸੇ ਕਾਂਗੇ ਵਾਲਾ ਆ, ਕਾਂਗੇ ਵਾਲਾ ਹੈ।
ਲਓ ਸ਼ਾਜੀ, ਬਿਲਾਲ ਗਿੱਲ, ਨਫੀਸ ਗੁੱਜਰ, ਸ਼ੌਕਤ ਸੱਪਾ ਵਾਲਾ, ਯਾਫਰ ਅਲੀ ਕੰਬੋ। ਆਓ ਸਾਹਮਣੇ ਚਾਰ ਨੇ, ਸੱਪਾਂ ਵਾਲੇ ਦੇ ਨਾਲ ਮੁਕਾਬਲਾ ਹੋ ਗਿਆ। ਆਓ ਲੱਗੂ ਜੋਰ ਸੱਪਾਂ ਵਾਲਾ ਤੇ
ਸੱਪਾਂ ਵਾਲਾ, ਸੱਪਾਂ ਵਾਲਾ, ਸੱਪਾਂ ਵਾਲਾ, ਪਰ ਆ ਵੀ
ਵਿੱਚ ਇਹ ਕਬੱਡੀ ਪਾ ਰਿਹਾ ਮਲਕ। ਆਓ ਪਿੰਦੂ ਸੀਚੇ ਵਾਲੀਆ ਕਰਦਾ ਕੋਸ਼ਿਸ਼, ਲਾਊ ਤਕੜਾ ਜੱਫਾ, ਸੀਚੇ ਵਾਲ ਦੀ ਧਰਤੀ ਮੇਰੇ ਮਿੱਤਰੋ। ਪਰ ਦੂਜੇ ਪਾਸੇ ਮਲਕ ਦੇ ਵਿੱਚ ਬੜੀ ਜਾਨ ਹੈ, ਮਲਕ ਦੇ ਵਿੱਚ ਬੜੀ ਜਾਨ ਹੈ, ਮਲਕ ਦੇ ਵਿੱਚ ਬੜੀ ਜਾਨ ਹੈ। ਇੱਕ ਪਾਸੇ ਪਿੰਦੂ ਤੇ ਮਲਕ, ਪਿੰਦੂ ਤੇ।
ਆਓ ਮੱਧੂ ਦੇ ਐਕਸ਼ਨ।
ਜਿਹੜੇ ਪਾਕਿਸਤਾਨ ਦੀ ਟੀਮ ਨੂੰ ਦਿੱਤਾ ਗਿਆ। ਜੁੜੀ ਹੈ ਕਬੱਡੀ ਵਾਲ ਫੇਰ ਇਸ ਸਮੇਂ ਪੈਂਦੀ ਹੈ ਕਬੱਡੀ। ਆ ਮੱਖੀ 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 ਮੱਖੀ, ਸ਼ੌਕਤ ਅਲੀ, ਸ਼ੌਕਤ ਅਲੀ, ਸ਼ੌਕਤ ਅਲੀ, ਮੱਖੀ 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 ਮੱਖੀ, ਕਬੱਡੀ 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 ਕਬੱਡੀ। ਆਏ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਬੱਲੇ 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 ਬੱਲੇ। ਅਗਲੀ ਕਬੱਡੀ ਸਿੰਘ ਸਾਹਿਬ ਫੇਰ ਦੇਖਿਓ, ਨੱਕੋ ਨੱਕ ਮੈਦਾਨ ਭਰ ਗਿਆ। ਫੇਰ ਅਗਲੀ ਕਬੱਡੀ ਮਲਕ ਮੀਆਂ ਮੀਨ ਦੀ ਹੈ। ਰੁਪਿੰਦਰ ਜੀ ਆ ਦੇਖਿਓ, ਇਸ ਸਮੇਂ ਟੱਕਰ ਸਿਰੇ ਦੀ ਤੇ ਸੀਚੇ ਵਾਲੀ ਆ।
ਵਾਹਿਗੁਰੂ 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 ਵਾਹਿਗੁਰੂ।
ਓ ਬੱਲੇ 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 ਹੋਣ ਲੱਗੀ ਆ।
ਉਹ ਨਿਕਲਦੀ ਹੈ ਕਿ ਨਿਊਜ਼ੀਲੈਂਡ। ਉਹ ਟੱਕਰ ਟੱਕਰ ਟੱਕਰ।
ਐਨ ਕਹਿੰਦੇ ਬੱਲੇ ਬੱਲੇ ਹੋਈ ਪਈ ਆ, ਬੱਲੇ ਬੱਲੇ। ਆਓ ਸਾਹਮਣੇ ਖੇਡ ਮੈਦਾਨ ਦੇ ਅੰਦਰ ਅੰਬਾ ਸੁਰ ਸਿੰਘ ਦੀ ਧਰਤੀ ਦਾ ਨੰਬਰ।
ਮੱਖਣ ਮੱਖੀ ਦੀਆਂ ਤਿੰਨ ਕਬੱਡੀਆਂ ਜਿਹੜੀਆਂ ਪੰਜ ਸੌ ਡਾਲਰ ਦੀਆਂ ਹੋਣਗੀਆਂ। ਲਓ ਜੁੜੀਏ ਫੇਰ ਕਬੱਡੀ ਮੱਖੀ ਦੀ ਪੈ ਗਈ ਦੋ ਸੌ ਡਾਲਰ ਜਿਹੜਾ ਵੀ ਇਧਰ
ਆਓ ਸਾਹਮਣੇ ਮੱਖਣ ਮੱਖੀ ਮਾਝਾ ਐਕਸਪ੍ਰੈਸ, ਭਾਜੋ ਮੱਖੀ ਭਾਜੋ ਮੱਖੀ। ਆਓ ਸਾਹਮਣੇ ਨੰਬਰ,
ਦੁੱਲਾ ਆ ਗਿਆ। ਇਸ ਸਾਲ ਕੈਨੇਡਾ ਦੇ ਟੋਰਾਂਟੋ ਤੋਂ ਲੈ ਕੇ ਡੀਸੀ ਤੱਕ ਚਰਚਾ ਰਹੀ ਹੈ ਗੱਭਰੂ ਦੀ। ਸੁੱਖੇ ਬਾਈ ਅੱਜ ਟਾਕਾਨੀਨੀ ਗੁਰੂ ਘਰ ਦਾ ਖੇਡ ਮੈਦਾਨ ਵੱਖਰੇ ਇਤਿਹਾਸ ਸਿਰਜ ਰਿਹਾ, ਵੱਖਰੇ ਇਤਿਹਾਸ।
ਆਓ ਕਹਿੰਦੇ ਟੀਟੀਓ ਟੀ ਕੱਟ ਦਿੱਤਾ। ਆਓ ਸਾਹਮਣੇ ਕਹਿੰਦੇ ਚੋਲਾ ਸਾਹਿਬ ਦਾ ਅਰਸ਼ਾ ਜੱਫਾ ਲਾ ਗਿਆ। ਇੱਧਰ ਸਾਹਮਣੇ ਖੇਡ ਮੈਦਾਨ ਦੇ ਅੰਦਰ ਨਫੀਸ ਗੁੱਜਰ ਦੀ ਟਰਾਈ, ਪਰ ਅੰਬਾ ਤਾਂ ਅੰਬਾ ਹੀ ਆ, ਅੰਬਾ ਤਾਂ ਅੰਬਾ ਹੀ ਆ।
ਅਰਸ਼ ਡੀਟੀਓ ਲਈ ਪੁੱਜ ਗਿਆ। ਸੋਲਾਂ ਤਰੀਕ ਬਹਰੀਨ ਦੇ ਵਿੱਚ ਕਬੱਡੀ ਕੱਪ ਹੋਣਾ, ਨੈਸ਼ਨਲ ਡੇ। ਉਹ ਫਿਊਚਰ ਹੈ, ਅੱਜ ਪ੍ਰੈਜ਼ੈਂਟ ਤੇ ਕੱਲ ਨੂੰ ਅੱਜ ਵਾਲਾ ਪ੍ਰੈਜ਼ੈਂਟ ਪਾਸਟ ਬਣ ਜੂ। ਬਲਾਲ ਢਿੱਲੋਂ ਤੇ ਦੁੱਗਾ ਵਾਲਾ, ਦੁੱਗਾ ਵਾਲਾ, ਬਲਾਲ ਢਿੱਲੋਂ ਤੇ ਦੁੱਗਾ ਵਾਲਾ। ਖੁਸ਼ੀ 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 ਤੇ ਬਲਾਲ।
ਤਾੜੀ ਵੱਜਦੀ, ਤਾੜੀ ਵੱਜਦੀ ਆ ਨਿਊਜ਼ੀਲੈਂਡ ਦੇ ਟਾਕਾਨੀਨੀ ਦੇ ਵਿੱਚ। ਐਨ ਕਹਿੰਦੇ ਅੱਗ ਨਿਕਲਦੀ ਆ ਸਿਰੇ ਦੀਆਂ ਟੀਮਾਂ, ਸਿਰੇ ਦਾ ਵਰਲਡ ਕੱਪ। ਕਬੱਡੀ ਪਾਉਣ ਦੇ ਲਈ ਲਹਿੰਦੇ ਪੰਜਾਬ ਦਾ ਵਧਿਆ ਹੋਇਆ। ਸਾਹਮਣੇ ਚਾਰ ਤੇ ਚਾਰਾਂ ਦੇ ਵਿੱਚੋਂ ਗੁਰਵਿੰਦਰ ਕਾਂਗੇ ਵਾਲਾ ਨੰਬਰ ਲਹਿੰਦੇ ਪੰਜਾਬ ਦਾ, ਬੋਲ ਵੱਡੇ ਬਾਈ ਦੇ।
ਲਓ ਅਗਲੀ ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਫੇਰ ਅੱਗੇ ਵੱਲ ਵੱਧ ਗਿਆ। ਕੈਮਰੇ ਫੋਕਸ ਨੇ ਚੌਂ ਦੇ ਵਿੱਚੋਂ ਦੇਖਦੇ ਵੀ ਸ਼ੌਕਤ ਅਲੀ, ਪਰ ਫਿਰ ਅੰਬਾ ਇਸ ਸਮੇਂ ਮੱਝ ਬਣਾਇਆ। ਲਓ ਫੇਰ ਸਾਡੇ ਵਾਲਾ ਵੱਲੋਂ ਦੂਜੀ ਕਬੱਡੀ ਪੰਜ ਸੌ ਦੀ। ਵਾਹ ਵਾਹ, ਖੇਡ ਕਬੱਡੀ ਹੈ। ਅਸੀਂ ਸਾਹਿਬ ਮੁਬਾਰਕਬਾਦ ਹੈ, ਇਹ ਅੱਜ ਦਾ ਖੇਡ ਜਿਹੜਾ ਕੱਪ ਹੈ ਸਫਲ ਹੈ, ਅਗਲੇ ਸਾਲ ਤੀਜੇ ਸਾਲ ਦੇ ਵਿੱਚ ਜਿਹੜਾ ਪੁੱਜੇਗਾ।
ਕਹਿੰਦੇ ਕਬੱਡੀ ਖੇਡ ਮੈਦਾਨ ਦੇ ਅੰਦਰ ਬਲਾਲ ਢਿੱਲੋਂ ਪਾਉਣ ਦੇ ਲਈ ਫੇਰ ਵੱਧ ਹੋਇਆ।
ਕਰਨਾ ਪੈਣਾ
ਉਧਰ ਖੇਡ ਮੈਦਾਨ ਦੇ ਅੰਦਰ ਚਾਰ ਜਾਫੀ ਤਿਆਰ ਆ ਨਿਊਜ਼ੀਲੈਂਡ ਦੀ ਟੀਮ ਦੇ। ਹਊ ਬੱਲੇ ਬੱਲੇ ਖੇਡ ਮੈਦਾਨ ਦੇ ਅੰਦਰ ਚਾਰਾਂ ਦੇ ਵਿੱਚੋਂ ਦੁੱਗਾ ਵਾਲਾ, ਦੁੱਗਾ ਵਾਲਾ ਸਿੰਘ ਦਾ। ਆਓ ਸਾਹਮਣੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ, ਕੀਤੀ ਹੋਈ ਟਰਾਈ, ਨੰਬਰ ਅੰਬਾ ਆਪਣੀ ਟੀਮ ਦੇ ਲਈ ਜੋੜਦਾ ਹੋਇਆ।
ਹੁੰਦੀ ਹੈ ਚੜੀ ਹੈ ਜਵਾਨੀ ਨਾਲ ਕਿਸੇ ਗੱਲ ਦਾ ਗਰੂਰ ਹੈ। ਓਮੀ ਮਾਝੇ ਵਾਲਾ ਜੱਟ ਤਾਂ ਹੀ ਕਬੱਡੀ 'ਚ ਮਸ਼ਹੂਰ ਹੈ, ਕਬੱਡੀ 'ਚ ਮਸ਼ਹੂਰ ਹੈ।
ਕੌਡੀ 'ਚ ਮਸ਼ਹੂਰ ਹੈ ਮਾਝੇ ਵਾਲਾ ਜੱਟ, ਕਹਿੰਦੇ ਕੌਡੀ 'ਚ ਮਸ਼ਹੂਰ ਹੈ। ਆਓ ਸਾਹਮਣੇ ਕਬੱਡੀ ਬਲਾਲ ਢਿੱਲੋਂ ਦੀ। ਆਓ ਕਹਿੰਦੇ ਸੀਚੇਵਾਲ ਦਾ ਪਿੰਦੂ ਟਰਾਈ ਕਰਦਾ ਹੈ, ਜਿਹੜੀ ਨਿਊਜ਼ੀਲੈਂਡ ਦਾ ਕਬੱਡੀ ਫੈਡਰੇਸ਼ਨ ਆਫ ਨਿਊਜ਼ੀਲੈਂਡ ਦਾ, ਤੇ ਨਾਲ ਗੋਪੇ ਬੈਂਸ ਦਾ, ਬਬਲੂ ਕੁਰੂਕਸ਼ੇਤਰ ਦਾ, ਗੋਪੀ ਬੈਂਸ ਦਾ, ਗੋਪੀ ਹਕੀਮਪੁਰ ਦਾ।
ਟੀ ਬਾਈ ਹੋਣਾ ਵੱਲੋਂ ਤੀਜੀ ਕਬੱਡੀ ਪੰਜ ਸੌ ਦੀ ਆ ਗਈ। ਬਾਈ ਹੋਇਓ ਸਾਈਡ ਤੇ, ਬਾਈ ਹੋਇਓ ਸਾਈਡ ਤੇ। ਆ ਇਹ ਯਾਦਾਂ ਰਹਿ ਜਾਣੀਆਂ ਜਿਹਦੇ ਨੀਲ ਜਿਹਾ ਪੈ ਗਿਆ ਨਾ ਕਿ ਇਸ ਮੱਖਣ ਜੀ ਯਾਦ ਰੱਖੂਗਾ ਵੀ ਦੂਜੇ ਕੱਪ ਤੇ ਪਿਆ ਸੀ। ਇਹ ਵੀ ਯਾਦਗਾਰੀ ਇਤਿਹਾਸ ਬਣ ਜਾਣਾ। ਮੱਖੀ ਫੇਰ ਆ ਗਿਆ,
ਉਹ ਮੱਖੀ ਦੀ ਕਬੱਡੀ, ਮੱਖੀ ਦੀ ਕਬੱਡੀ, ਰਾਣਾ ਲਈ ਸ਼ਾਨ ਖੇਡ ਮੈਦਾਨ ਦੇ ਅੰਦਰ। ਨਫੀਸ ਗੁੱਜਰ ਉਹ ਕਰਦਾ ਟਰਾਈ ਖੇਡ ਮੈਦਾਨ ਦੇ ਅੰਦਰ, ਪਰ ਨੰਬਰ
ਪੰਜ ਸੌ ਡਾਲਰ ਦਾ। ਮੌਸਮ ਬਲਾਲ ਢਿੱਲੋਂ ਦੀ ਸੀਟੇ ਵਾਲੀ ਆ, ਇੱਕ ਪਾਸੇ ਪਿੰਦੂ, ਉਹ ਸੀਟੇ ਵਾਲੀ ਆ ਕਰਦਾ ਦੋ ਹੱਥ, ਇੱਕ ਪਾਸੇ ਇੱਕ ਪਾਸੇ ਮੌਸਮ ਬਲਾਲ ਢਿੱਲੋਂ ਆ।
ਸਤਿ ਸ੍ਰੀ ਅਕਾਲ। ਹਲੇ ਫਾਈਨਲ ਰਹਿੰਦਾ, ਹਲੇ ਫਾਈਨਲ ਰਹਿੰਦਾ, ਹਲੇ ਫਾਈਨਲ ਰਹਿੰਦਾ।
ਉਹ ਹਜੇ ਤਾਂ ਮੈਚ ਇੱਕ ਬਾਕੀ ਆ।
ਹਲੇ ਫਾਈਨਲ ਰਹਿੰਦਾ, ਫਾਈਨਲ ਰਹਿੰਦਾ। ਸੁੱਖੀ ਭਾਣੋਕੇ ਜੀ ਆਇਓ ਜੀ, ਕੀ ਰਿਪੋਰਟਾਂ ਨੇ?